ਲਓ ਜੀ ਫਿਰ ਕਿਆ ਹੀ ਬਾਤ ਹੈ, ਅਜਗਰ ਦੀ ਸਕੁੰਜ ਵਾਲਾ ਸੂਟ। <laughs> ਵਾਹ ਜੀ ਵਾਹ, ਬਹੁਤ ਹੀ ਪਿਆਰੀ ਸ਼ਿਮਰ, ਬਾਟਮ ਤੇ ਵੀ ਵਰਕ ਆਏਗਾ। ਓਕੇ, ਦੁਪੱਟਾ ਬਹੁਤ ਹੀ ਸ਼ਾਨਦਾਰ। ਚਲੋ ਅੱਗੇ ਜੀ। ਲੋ ਜੀ, ਨੈਕਸਟ ਕਲਰ। ਓਏ ਹੋਏ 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 ਓਏ ਓਏ ਹੋਏ ਓਏ ਹੋਏ। ਚਲੋ ਜੀ ਅੱਗੇ। ਵਾਹ ਜੀ ਵਾਹ, ਯਾ ਕਲਰ ਚਾਰਟ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ। ਚਲੋ ਅੱਗੇ ਜੀ। ਲਓ ਜੀ, ਆਹ ਦੇਖੋ ਸੂਟ, ਕਿੰਨਾ ਸੋਹਣਾ ਸੂਟ ਏ ਵੇ। ਕਾਡਾ ਕਿੱਧਰ ਸੇ ਆ ਗਿਆ ਹੈ ਕਾਡਾ?
ਉਹ ਤੁਸੀਂ ਚੁੱਕਿਆ।
ਚਲੋ ਕੋਈ ਨਹੀਂ। ਲਓ ਜੀ ਲਓ, ਚੈੱਕ ਕਰੋ ਜੀ। ਇਹ ਵੀ ਖੀਨ ਖਾਬ ਦਾ ਸੂਟ ਹੈ, ਬਹੁਤ ਹੀ ਪਿਆਰਾ। ਕਰੇਪ ਦੀ ਆਏਗੀ ਜੀ ਬਾਟਮ, ਗਲੇ ਤੇ ਆਏਗਾ ਜੀ ਵਰਕ, ਬਾਜੂ ਤੇ ਵੀ ਵਰਕ ਆਏਗਾ, ਬਹੁਤ ਹੀ ਪਿਆਰਾ ਏ। ਚਾਚੀ, ਕੀ ਹਾਲ ਏ?
ਠੀਕ ਹੈ, ਹਾਂਜੀ ਗੁਲਾਬ ਜੀ।
ਇੱਕ ਮਿੰਟ ਬਸ, ਇੱਕ ਮਿੰਟ। ਲਓ ਜੀ, ਔਰਗੈਂਜ਼ਾ ਦਾ ਦੁਪੱਟਾ, ਬਹੁਤ ਹੀ ਸੋਬਰ ਚੀਜ਼। ਵਾਓ, ਬਹੁਤ ਹੀ ਪਿਆਰਾ ਸੂਟ ਆਇਆ, ਪਿਓਰ ਔਰਗੈਂਜ਼ਾ ਔਰ ਨੈਕ ਜਿਹੜਾ ਸਾਰਾ ਹੀ ਹੈਂਡ ਵਰਕ ਦਾ ਬਣਿਆ ਹੋਇਆ ਜੀ, ਬਹੁਤ ਹੀ ਬਿਊਟੀਫੁਲ, ਚੈੱਕ ਕਰੋ। ਪਲੱਸ ਇਹ ਦੀ ਬਾਟਮ ਆਏਗੀ। ਓਕੇ ਜੀ, ਤੇ ਬੇਟਾ ਉਹ ਦਿਖਾਓ ਜੀ ਦੁਪੱਟਾ। ਦੁਪੱਟਾ ਬਹੁਤ ਹੀ ਪਿਆਰਾ, ਪਿਓਰ ਓਰੀਜਨਲ ਜਿਹੜਾ ਹੈਗਾ ਜੀ, ਡਿਜੀਟਲ ਸਾਰਾ ਹੀ ਸੂਟ। ਅਗਲਾ ਕਲਰ ਦਿਖਾਓ ਪੁੱਤਰ ਚ। ਲਓ ਜੀ, ਸੈਕਿੰਡ ਕਲਰ ਚੈੱਕ ਕਰੋ ਜੀ, ਬਹੁਤ ਹੀ ਲਾਜਵਾਬ, ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਸਾਰਾ ਹੀ ਔਰ ਅਲਟੀਮੇਟ। ਬਾਟਮ ਬਹੁਤ ਸੋਹਣੀ ਹੈ ਔਰ ਦੁਪੱਟਾ ਇਸ ਤੋਂ ਵੀ ਜ਼ਿਆਦਾ ਸੋਹਣਾ ਜੀ। ਲਓ ਜੀ ਫੇਰ, ਓਏ ਹੋਏ ਹੋਏ, ਕਿਰਨ ਬੱਲੇ ਬੱਲੇ, ਚਲਾ ਜਾ ਮੇਰਾ ਪੁੱਤਰ। ਲਓ ਜੀ ਫੇਰ ਬਹੁਤ ਹੀ ਸੋਬਰ ਸੂਟ। ਦਿਖਾਓ ਬੇਟਾ, ਦਿਖਾਓ ਜਲਦੀ। ਲਓ ਜੀ, ਬਾਟਮ ਤੇ ਵਰਕ ਚੈੱਕ ਕਰੋ, ਟੋਟਲੀ ਹੈਂਡ ਵਰਕ, ਸਲੀਵਸ ਤੇ ਵੀ ਸਾਰਾ ਹੈਂਡ ਵਰਕ ਆਏਗਾ, ਘੇਰੇ ਤੇ ਵੀ ਹੈਂਡ ਵਰਕ। ਗਲਾ ਤੁਸੀਂ ਚੈੱਕ ਕਰੋ ਕਿਤੇ, ਬਹੁਤ ਹੀ ਪਿਆਰਾ। ਦੁਪੱਟਾ ਦਿਖਾ ਮੇਰੀ ਧੀ। ਕਲਰ ਬਹੁਤ ਹੀ ਜ਼ਬਰਦਸਤ ਹੈ, ਚੈੱਕ ਕਰੋ, ਜੈਂਟਲੀ ਪਿਓਰ ਔਰਗੈਂਜ਼ਾ। ਫਿਰ ਸਭ ਤੋਂ ਫੇਵਰਟ ਸੂਟ Gulab Suits ਕੋ ਪਹੁੰਚ ਚੁੱਕਿਆ ਹੈ, ਬੜੇ ਹੀ ਦਿਨਾਂ ਬਾਅਦ ਰੈਡੀ ਹੋਇਆ ਜੀ ਇਹ ਸੂਟ, ਬੜਾ ਹੀ ਪਿਆਰਾ, ਠੀਕ ਹੈ। ਪਲੱਸ ਇਹਦਾ ਜਿਹੜਾ ਫਰੰਟ ਹੈਗਾ ਬਹੁਤ ਹੀ ਲੈਜੈਂਡਰੀ ਔਰ ਸਰਦਾਰੀ ਸੂਟ ਹੈ, ਟੋਟਲੀ ਸਾਰਾ ਹੈਂਡ ਵਰਕ ਹੋਇਆ ਜੀ। ਪਲੱਸ ਇਹਦੀਆਂ ਸਲੀਵਸ ਤੇ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ। ਇਹਦੀ ਬਾਟਮ ਬਹੁਤ ਹੀ ਪਿਆਰੀ ਹੈ ਔਰ ਦੁਪੱਟਾ ਸਭ ਤੋਂ ਵੱਡੀ ਗੱਲ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਹੁਤ ਹੀ ਅਲਟੀਮੇਟ ਸੂਟ। ਮੈਂ ਕਹਿੰਦਾ ਜੀ ਜੇ ਬਹਿ ਜਾ ਬਹਿ ਜਾ, ਇੱਧਰ ਫੜਾਓ ਬੇਟਾ, ਮਾਡਲ ਫੜਾਓ ਇੱਧਰ। ਲਓ ਜੀ, ਲਓ ਜੀ, ਦੇਖ ਲਿਆ ਤੁਸੀਂ ਜੀ। ਲਓ ਜੀ ਫੇਰ ਓਰੀਜਨਲ ਸੂਟ, ਇਹ ਹੈਂਡ ਵਰਕ ਹੋਇਆ ਜੀ ਸਾਰਾ ਹੀ, ਪਿਓਰ ਔਰਗੈਂਜ਼ਾ। ਇਹ ਚੈੱਕ ਕਰੋ ਕਿਤੇ, ਬਹੁਤ ਹੀ ਪਿਆਰਾ ਨੈਕ ਦਾ ਵਰਕ ਹੈ, ਫਰੰਟ ਸਾਰਾ ਹੀ ਔਰ ਇਹ ਆ ਗਈ ਜੀ ਬਾਜੂ ਔਰ ਇਹ ਆ ਗਈ ਜੀ ਤੁਹਾਡੀ ਬਾਟਮ ਪਿਓਰ ਕਰੇਪ ਦੀ ਔਰ ਦੁਪੱਟਾ O M G O M G fully fledge, ਇਹ ਲਾਟੂ ਲੱਗੇ ਨੇ ਜੀ ਨਾਲ ਇਹਦੇ। Thank you. ਫਿਰ ਤੁਹਾਡੇ ਰੂਬਰੂ ਕਰਨ ਜਾ ਰਹੇ ਆ ਜੀ ਪਿਓਰ ਖੀਨ ਖਾਬ ਕਾਲੇ ਰੰਗ ਦੇ ਵਿੱਚ। ਨਹੀਂ ਮੇਰਾ ਕਾਲੇ ਰੰਗ ਦਾ ਜ਼ਾਰ, ਮੈਨੂੰ ਕੁੜੀਆਂ ਕਹਿੰਦੀਆਂ ਵਾਹ ਜੀ ਵਾਹ, ਮੈਨੂੰ ਮੁੰਡੇ ਕਹਿੰਦੇ। ਕਾਲੇ ਰੰਗ ਦਾ suit, oh my God, pure imported ਖੀਨ ਖਾਬ with Asian silk bottom plus. ਲੋ ਜੀ, ਤੇ ਕਿਆ ਹੀ ਬਾਤ, ਦੁਪੱਟਾ ਚੈੱਕ ਕਰੋ, ਵਾਓ, ਵਾਟ ਆ ਬਿਊਟੀਫੁਲ। ਲਓ ਜੀ, ਫਿਰ ਇਹ ਫੈਬਰਿਕ ਨਾ ਬਹੁਤ ਹੀ ਸੋਹਣਾ ਬ੍ਰੋਕੇਟ ਸ਼ਿਮਰ ਹੈਗੀ ਹੈ ਜੀ, ਬੜੀ ਹੀ ਪਿਆਰੀ ਸੌਫਟ ਵਾਲੀ। ਵਾਓ, ਘੇਰਾ ਚੈੱਕ ਕਰੋ, ਗਲਾ ਚੈੱਕ ਕਰੋ, ਇਹਦੀ ਪਿਓਰ ਕਰੇਪ ਦੀ ਬਾਟਮ ਚੈੱਕ ਕਰੋ, ਇਹਦੀ ਬਾਜੂ ਚੈੱਕ ਕਰੋ, ਠੀਕ ਹੈ ਜੀ। ਇਹਦਾ ਜਿਹੜਾ ਦੁਪੱਟਾ ਹੈ O M G ਹੈ। ਵਾਓ ਵਾਓ ਵਾਓ, ਪੁੱਤ ਪਿੱਛੇ ਕਰ ਲੈਣਾ ਮੇਰੇ ਤੇ ਥੋੜਾ ਜਿਹਾ। ਹਾਂਜੀ, ਲਓ ਜੀ ਫਿਰ thank you. ਯਾਰ ਇਹ ਸੂਟ ਮੈਨੂੰ ਬਹੁਤ ਹੀ ਪਿਆਰਾ ਲੱਗਾ ਸੀਰੀਅਸਲੀ, ਔਰ ਇਹਦਾ ਬੇਸ ਵੀ ਬੜਾ ਸਟਰੋਂਗ ਹੈਗਾ। ਓਕੇ, ਸਭ ਤੋਂ ਵੱਡੀ ਗੱਲ ਹੈ ਵੀ ਨੈਕ ਹੈ, ਫਰੰਟ ਸਾਰਾ ਬਣਿਆ ਔਰ ਜਿਹੜੀ ਇਹਦੀ ਬਾਟਮ ਹੈ ਪਿਓਰ ਕਰੇਪ ਦੀ ਹੈ ਔਰ ਬਾਜੂ ਤੇ ਵਰਕ ਦਿਖਾਓ ਜੀ। ਮੈਂ ਜ਼ਿਆਦਾ ਦੂਰ ਨਹੀਂ ਚਲ ਗਿਆ। ਲਓ ਜੀ, ਬਾਜੂ ਦਾ ਵਰਕ ਔਰ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ। ਇੱਧਰ ਦੇਖੋ, ਡਾਈ ਬਹੁਤ ਹੀ ਪਿਆਰੀ ਹੋਈ ਹੈ ਔਰ ਜੈਨੂਅਨ ਪੀਸ ਹੈਗਾ। ਲਓ ਜੀ, ਫਿਰ ਬਹੁਤ ਹੀ ਪਿਆਰਾ suit, pure organza designer. Okay ਜੀ, ਚੈੱਕ ਕਰੋ, ਪਲੱਸ ਇਹਦੀਆਂ ਸਲੀਵਸ ਤੇ ਚੈੱਕ ਕਰੋ, ਬਹੁਤ ਹੀ ਸੋਹਣਾ ਵਰਕ ਹੈਗਾ ਜੀ। ਲਈ ਬੈਕ ਦਿਖਾਓ ਜੀ। ਵਾਓ, ਲਓ ਜੀ, ਬੈਕ ਤੇ ਵੀ ਇਹਦੇ ਵਰਕ ਆਏਗਾ ਸਾਰਾ ਹੀ, ਠੀਕ ਹੈ। ਪਲੱਸ ਇਹਦੀ ਬਾਟਮ ਆਏਗੀ ਜੀ ਖੀਨ ਖਾਬ ਔਰ ਜਿਹੜਾ ਇਹਦਾ ਦੁਪੱਟਾ ਹੈ ਉਹ ਐਮ ਜੀ। ਵਾਓ, ਬਹੁਤ ਹੀ ਤੜਕਦੇ ਫੜਕਦੇ ਸੂਟ। ਓਏ ਹੋਏ ਹੋਏ, ਮੈਂ ਕਿਹਾ ਤੇ ਸੂਟ ਇੰਨਾ ਪਿਆਰਾ ਹੈ, ਪੁੱਛੋ ਕੁਛ ਨਾ। ਲੋ ਜੀ, ਬਾਜੂ ਦਾ ਵਰਕ ਚੈੱਕ ਕਰੋ, ਬਾਜੂ ਨਿਰੀ ਕਾਜੂ। ਓਏ ਹੋਏ ਹੋਏ ਹੋਏ। ਔਰ ਪਤਾ ਕੀ ਹੁੰਦਾ, ਇਹ ਦੇਖੋ, ਹੁਣ ਜੇ ਬਾਜੂ ਹੈਵੀ ਦੇ ਦਿੱਤੀਆਂ ਤੇ ਫਰੰਟ ਉਹਨਾਂ ਨੇ ਨਾਰਮਲ ਵਾਲਾ ਮਤਲਬ ਕਿ ਦੇ ਦਿੱਤਾ, ਉਹ ਵੀ ਹੈਵੀ ਹੈਵੀਨੈਸ ਦੇ ਵਿੱਚ ਹੀ, ਬਟ ਸੋਬਰ ਚੀਜ਼ ਦੇ ਦਿੱਤੀ। ਨਾਲ ਬਾਟਮ ਚੈੱਕ ਕਰੋ, ਦੁਪੱਟਾ ਚ ਦਿਖਾਓ। ਵਾਹ ਜੀ ਵਾਹ, ਇਹ ਚ ਮਜੰਟਾ ਕਲਰ ਵੀ ਹੈਗਾ ਇੱਕ। ਲੋ ਜੀ, ਇਹ ਰਾਣੀ ਕਲਰ ਕਹਿੰਦੇ ਇਹਨੂੰ, ਰਾਣੀ ਕਲਰ। ਲੋ ਜੀ, ਫਿਰ ਇਹਨੂੰ ਕਹਿੰਦੇ ਜੀ ਰਾਣੀ, ਕੀ ਕਹਿੰਦੇ ਇਹਨੂੰ?
ਮਜੈਂਟਾ।
ਮਜੰਟਾ ਹੀ ਹੈ, ਮਜੰਟਾ ਹੀ ਹੈ। ਦੱਸ ਭਗਵਾਨੇ, ਤੂੰ ਮੈਨੂੰ ਮਿਸਟੇਕ ਕਰਾਈ ਜਾ ਰਹੀ ਹੈ, ਹੈਂ, ਐਡੇ ਸੋਹਣੇ ਸੂਟਾਂ ਨੂੰ।
ਉਹ ਹੁੰਦਾ।
ਲਾ ਜੀ ਵਾਹ, ਵਾਹ ਜੀ ਵਾਹ, ਮੇਲਾ ਲੁੱਟ ਲੋ। ਓਏ ਹੋਏ ਹੋਏ, ਇਹ ਸੂਟ ਜਿਹੜਾ ਨਾ ਯਾਰ, ਇੰਨਾ ਕੁ ਮੈਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਾ ਸੂਟ ਹੈ। ਇਹਦਾ ਨਾ ਵਰਕ ਦਾ ਮੈਂ ਫੈਨ ਹੋ ਗਿਆ ਸੂਟ ਦਾ, ਸਭ ਤੋਂ ਵੱਡੀ ਗੱਲ ਡਿਜ਼ਾਈਨ ਦਾ। ਔਰ ਉਹ ਇਹ ਦੇਖੋ, ਬਾਜੂ, ਸੌਰੀ, ਇਹ ਬਾਟਮ ਹੈ, ਇਹ ਬਾਜੂ ਸੇਮ ਵਰਕ ਹੈ ਜੀ। ਓਏ ਹੋਏ, ਔਰ ਦੁਪੱਟਾ ਮੈਨੂੰ ਬਹੁਤ ਹੀ ਪਿਆਰਾ ਲੱਗਾ, ਮਲਟੀ ਕਲਰ ਦੇ ਵਿੱਚ ਦੁਪੱਟਾ ਹੈ ਜੀ ਔਰ ਦੀ ਬੈਸਟ। ਵਾਓ, ਇਹ ਇਹ ਦੇਖੋ ਚੀਜ਼, ਇਹਨੂੰ ਕਹਿੰਦੇ ਫਿਰ ਤੜਕਦੀ ਫੜਕਦੀ ਚੀਜ਼। Thank you. ਓਏ ਹੋਏ ਹੋਏ ਹੋਏ, ਇਹ ਇਹ ਆਇਆ ਹੀ ਨਹੀਂ ਕੰਬੀਨੇਸ਼ਨ ਸਾਰਾ ਸਾਲ ਹੀ।
ਹੂੰ।
ਕਲਰ ਮੈਨੂੰ ਵੀ ਨਹੀਂ ਪਤਾ ਇਸ ਵਾਰ ਕਿਵੇਂ ਟੌਪ ਕਲਾਸ ਬਣ ਗਏ ਨੇ, ਵਧੀਆ। ਓਏ ਹੋਏ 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 ਹੋਏ, ਯਾਓ, ਵਾਟ ਅ ਜ਼ਬਰਦਸਤ, ਵਾਟ ਅ ਜ਼ਬਰਦਸਤ ਸੂਟ। ਔਰ ਇਹ ਚੈੱਕ ਕਰੋ ਜੀ, ਔਰ ਬਾਟਮ ਇਹ ਦੇਖੋ, ਬਾਟਮ ਦਾ ਵਰਕ ਚੈੱਕ ਕਰੋ ਪਹਿਲਾਂ ਤੇ। ਮੈਂ ਦੋਸਤੋ ਚੰਗੀ ਚੀਜ਼ ਹੀ ਵੇਚਣੀ, ਜੇ ਮੈਂ ਇਹ ਸਰਦਾਰੀ ਸੂਟ ਵੇਚ ਸਕਦਾ ਤੇ ਮੈਂ ਸਸਤੇ ਵੀ ਵੇਚ ਸਕਣਾ ਹਜ਼ਾਰ ਦੋ ਹਜ਼ਾਰ ਵਾਲੇ, ਬਟ ਮੇਰਾ ਟੇਸਟ ਨਹੀਂ ਹੈਗਾ ਉਹ ਵਾਲਾ, ਠੀਕ ਹੈ ਨਾ? ਵੇਚਣੀ ਤੇ ਸੋਬਰ ਸਰਦਾਰੀ ਹੀ ਵੇਚਣੀ ਹੈ, ਠੀਕ ਹੈ ਜੀ। ਵਾਓ, ਇਹ ਬਹੁਤ ਹੀ ਪਿਆਰਾ ਸੂਟ ਹੈ ਔਰ ਕਲਰ ਬਹੁਤ ਵਧੀਆ। ਸਭ ਤੋਂ ਵੱਡੀ ਗੱਲ ਕਲਰ ਤੁਸੀਂ ਚੈੱਕ ਕਰੋ। ਔਰ ਇੱਧਰ ਵੇਖੋ ਜਰਾ, ਓਏ ਹੋਏ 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 ਹੋਏ, ਲਓ ਜੀ, ਬਾਟਮ ਪਿਓਰ ਕਰੇਪ ਦੀ ਬਾਟਮ, ਵਾਹ ਵਾਹ ਜੀ ਵਾਹ, ਬਹੁਤ ਹੀ ਐਂਡ the best. ਇਹ ਸੂਟ ਤੇ ਮੈਂ ਕਹਿੰਦਾ ਯਾਰ ਕਿ ਇੰਨਾ ਕੁ ਜ਼ਿਆਦਾ ਪਿਆਰਾ ਨਾ,
ਉਹ ਫੜ ਲਓ, ਉਹਦੀ ਫੋਟੋ ਵੀ ਲੈਣੀ।
ਫੜ ਲੈਨੇ ਆ, ਫੜ ਲੈਨੇ, ਕਿਤੇ ਨਹੀਂ ਭੱਜ ਲਈ। ਲਓ ਜੀ, ਓਏ ਹੋਏ ਹੋਏ, ਵਾਓ, ਬੈਸਟ ਐਵਰ ਸੂਟ ਹੈ। ਨੈਕ, ਬਾਜੂ, ਬਾਟਮ ਓਕੇ ਜੀ। ਔਰ ਦੁਪੱਟਾ ਦੇਖੋ ਜਰਾ ਇਹਦਾ ਫਿਰ, ਵਾਹ ਜੀ ਵਾਹ, single colour. Thank you. Pistachio, pista colour, wow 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 wow. ਇਹਨਾਂ ਨੂੰ ਕਹਿੰਦੇ ਡਿਜ਼ਾਈਨਰ, ਜੱਜਾ ਡਿਜ਼ਾਈਨਰ, ਯੇ ਸੂਟ, ਡਿਜ਼ਾਈਨਰ ਸੂਟ।
ਔਰੇਂਜ।
ਵਾਓ, ਇਹ ਦੇਖੋ ਚੀਜ਼, ਬਹੁਤ ਹੀ ਪਿਆਰੀ, ਬਹੁਤ ਹੀ ਪਿਆਰੀ ਚੀਜ਼, ਦੀ ਬੈਸਟ। ਵਾਹ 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 ਵਾਹ, that's ਕਾਲ ਪਿਓਰ ਖੀਨ ਖਾਬ, ਪਿਓਰ ਖੀਨ ਖਾਬ, ਗਲੇ ਤੇ ਹੈਂਡ ਵਰਕ, ਓਕੇ, ਤੇ ਬਾਜੂ ਤੇ ਹੈਨਾ, ਸੌਰੀ, ਸਲਵਾਰ ਦੇ ਉੱਤੇ, ਸਲਵਾਰ ਤੇ ਹੈਂਡ ਵਰਕ, ਓਕੇ ਜੀ।
wow. ਨੋ ਨੋ।
ਵਾਹ ਜੀ ਵਾਹ, ਦੁਪੱਟਾ, ਬਹੁਤ ਹੀ ਪਿਆਰਾ ਸੂਟ। ਵਾਹ ਜੀ, ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਸੋਬਰ ਸੂਟ, ਜ਼ਬਰਦਸਤ। ਲੋ ਜੀ, ਇਹਦੀ ਬਾਜੂ ਤੇ ਵਰਕ ਆਏਗਾ, ਓਕੇ ਜੀ। ਬਾਟਮ ਫਰੰਟ ਆ ਗਿਆ ਜੀ, ਬਾਟਮ ਆ ਗਈ ਸਿੰਪਲ।
ਤੇ ਦੁਪੱਟਾ ਦਿਖਾਓ ਬੇਟਾ। ਆ ਗਿਆ ਜੀ, ਆ ਗਿਆ ਜੀ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ। ਮਤਲਬ ਇੰਨਾ ਪਿਆਰਾ ਕਲਰ, ਓਏ ਹੋਏ ਹੋਏ ਹੋਏ। ਵੇਖੋ ਦੋਸਤੋ, ਜਿਹੜੀ ਵਧੀਆ ਤੇ ਮਹਿੰਗੀ ਚੀਜ਼ ਹੈ ਨਾ, ਉਹ ਪੇਸਟਲ ਸ਼ੇਡ 'ਚ ਹੀ ਬਣਦੀ ਹੈ। ਜਿੱਦਾਂ ਕਹਿ ਸਕਦੇ ਅਮੀਰ ਇੰਗਲਿਸ਼ ਕਲਰ ਜਿਹੜੇ ਹੁੰਦੇ, ਇਹਨਾਂ ਨੂੰ ਕਿਹਾ ਜਾਂਦਾ ਸੋਬਰ ਪਲੱਸ ਸਰਦਾਰੀ ਕਹਿ ਲਓ ਤੁਸੀਂ, ਹਨਾ। ਬਹੁਤ ਬਾਟਮ ਵਿਖਾਈਂ ਪੁੱਤਰ ਇੱਕ ਵਾਰੀ। ਪੈਚ ਤੇ ਵੈਲਵਟ ਦਾ ਕਿ ਦੂਜਾ?
ਦੂਸਰਾ।
ਅੱਛਾ, ਵਾਹ ਜੀ, ਚਨੌਨ ਦਾ ਹੋਣਾ ਨਾ, ਔਰਗੈਂਜ਼ਾ ਜਾਂ ਕਿਸੇ ਹੋਰ ਚੀਜ਼ ਦਾ।
ਔਰਗੈਂਜ਼ਾ।
ਵਾਹ ਵਾਹ ਵਾਹ। ਦੁਪੱਟਾ ਚਨੌਨ ਦਾ, ਔਰਗੈਂਜ਼ਾ, ਵਾਹ ਜੀ, pure. Oh my God, oh my God, ਦਿਲ ਗਾਰਡਨ ਗਾਰਡਨ ਹੋ ਗਿਆ। What a beautiful suit. ਇੱਧਰ ਚੈੱਕ ਕਰੋ ਪਹਿਲਾਂ ਤਾਂ, ਇੱਦਾਂ ਤੁਹਾਨੂੰ ਵਿਖਾਣੇ look. Pure satin, pure satin, ਪੰਜ ਮੀਟਰ ਸੂਟ ਹੈ ਜੀ, ਓਰੀਜਨਲ, ਠੀਕ ਹੈ। ਡੁਪਲੀਕੇਟ ਕੋਈ ਕੱਢ ਦਵੇ ਤੇ ਜਿੰਨੇ ਪੈਸੇ ਮੂੰਹ ਕੇ ਗੁਲਾਬ ਸਿੰਘ ਦੇ ਦੇਗਾ, ਕਮੇਟੀ ਚੁੱਕ ਕੇ। ਲਓ ਜੀ, ਠੀਕ ਹੈ ਜੀ, ਦੁਪੱਟਾ ਚੈੱਕ ਕਰ ਲਓ ਫਿਰ ਇਹਦਾ, ਬਹੁਤ ਹੀ ਪਿਆਰਾ ਦੁਪੱਟਾ, ਸਾਰਾ ਹੀ ਦੁਪੱਟਾ ਬਣਿਆ। ਲਓ ਜੀ, ਔਰਗੈਂਜ਼ਾ ਦਾ ਹੀ ਦੁਪੱਟਾ, ਸਾਰਾ ਵਰਕ ਹੈ। ਗਲਾ ਵਿਖਾਓ ਪੁੱਤਰ ਇਹਦਾ। ਮਤਲਬ ਕਿ ਰਾਣੀ ਹਾਰ ਹੀ ਹੈ ਸੂਟ ਕਾਹਦਾ, ਰਾਣੀ ਹਾਰ ਸੂਟ। ਲਓ ਜੀ, ਫਿਰ ਤੁਹਾਡਾ ਸਭ ਦਾ ਫੇਵਰਿਟ ਸੂਟ, ਬਹੁਤ ਹੀ ਲਾਜਵਾਬ। ਨੈਕ ਤੇ ਵੀ ਵਰਕ ਬਹੁਤ ਸੋਹਣਾ ਹੈ, ਡਿਮਾਂਡ ਬਹੁਤ ਹੀ ਜ਼ਿਆਦਾ ਹੈ। ਵਾਓ, ਦੁਪੱਟਾ ਦਿਖਾਓ ਪੁੱਤਰ। ਕਰੀਮੀ ਸ਼ੇਡ ਦੇ ਵਿੱਚ ਦੁਪੱਟਾ ਆਏਗਾ, ਬਹੁਤ ਹੀ ਪਿਆਰਾ। ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਪਲੱਸ ਇੱਧਰ ਚੈੱਕ ਕਰੋ, ਵਾਹ ਜੀ ਵਾਹ, ਬਹੁਤ ਹੀ ਪਿਆਰਾ। ਔਰ ਇੱਧਰ ਗੱਲਬਾਤ ਕਰੋ ਫਿਰ, ਨੈਕ ਦਾ ਵਰਕ ਦੇਖੋ, ਬਹੁਤ ਹੀ ਸੋਹਣੀ ਚੀਜ਼। ਔਰ ਦੁਪੱਟਾ ਦਿਖਾਓ ਪੁੱਤਰ, ਵਾਹ ਜੀ ਵਾਹ, ਬੈਸਟ ਐਵਰ ਸੂਟ। ਫਿਰ ਇਹਨੂੰ ਕਹਿੰਦੇ ਜੀ ਗੋਲਡਨ ਕਰੀਮ ਸੂਟ, ਅਸਲ ਰੀਅਲ ਕਰੀਮ। ਹੋਏ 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 ਹੋਏ, ਬਹੁਤ ਹੀ ਪਿਆਰਾ ਵਰਕ ਹੈ, ਸ਼ਿਮਰ ਔਰ ਕੀ ਕਹਿੰਦੇ ਇਹਨੂੰ, ਬਰੋਕੇਟ, ਬਰੋਕੇਟ ਸ਼ਿਮਰ। ਵਾਓ, ਸਾਰਾ ਹੀ ਫਰੰਟ ਹੈਵੀ ਘੇਰਾ ਔਰ ਦੁਪੱਟਾ ਚੈੱਕ ਕਰੋ। ਵਾਓ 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 ਜੀ। ਫਿਰ ਓਏ ਹੋਏ ਹੋਏ ਹੋਏ, ਲਓ ਜੀ, ਪਿਓਰ ਖੀਨ ਖਾਬ ਹੈ ਦੋਸਤੋ, ਚੈੱਕ ਕਰ ਲਓ। ਸਭ ਤੋਂ ਵੱਡੀ ਗੱਲ ਹੈ ਵੈਲਵਟ ਪੈਚ ਹੈ ਪਿਓਰ ਔਰ ਦਬਕਾ ਹੈਂਡ ਵਰਕ ਆ। ਮੈਂ ਤੁਹਾਨੂੰ ਕੰਮ ਦਿਖਾ ਰਿਹਾ ਜੀ ਪਹਿਲਾਂ ਤੇ। ਓਕੇ, ਲਓ ਜੀ, ਗਲੇ ਦਾ ਵਰਕ ਚੈੱਕ ਕਰੋ, ਬਹੁਤ ਹੀ ਸੋਬਰ, ਪਲੱਸ ਬਾਜੂ ਤੇ ਹੈਂਡ ਵਰਕ ਸਾਰਾ ਹੀ ਔਰ ਦੁਪੱਟਾ ਔਰਗੈਂਜ਼ਾ। ਸੂਟ ਪਿੱਛੇ ਆ, ਦੁਪੱਟਾ ਪਿੱਛੇ ਕਰੋ। ਹਾਂ, ਬਹੁਤ ਹੀ ਪਿਆਰੀ ਗੋਲਡਨ ਕਰੀਮ ਸ਼ੇਡ ਮਾਰਦਾ ਜੀ ਸੂਟ ਜੀ। ਫਿਰ ਓਏ ਹੋਏ ਹੋਏ, ਕਿਆ ਹੀ ਬਾਤ! ਹਲਦੀ ਤੇ ਪਾਉਣ ਵਾਲਾ ਸੂਟ ਦੋਸਤੋ ਆ ਗਿਆ ਜੀ। ਗਲੇ ਤੇ ਵਰਕ, ਬਾਜੂ ਤੇ ਵਰਕ, ਘੇਰੇ ਤੇ ਵਰਕ ਤੇ ਸਲਵਾਰ ਦੇ ਉੱਤੇ ਵਰਕ ਆਏਗਾ ਜੀ, ਛਾ ਜਾਏਗਾ ਜੀ। ਓ ਮਾਈ ਗੋਡ! ਤੇ ਦੁਪੱਟਾ ਵੀ ਮੈਂ ਕਿਹਾ ਜੀ ਕੰਬੀਨੇਸ਼ਨ ਦੇ ਵਿੱਚ ਆਏਗਾ। ਬਹੁਤ ਹੀ ਪਿਆਰਾ, ਘੈਂਟ, ਜ਼ਬਰਦਸਤ ਸੂਟ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ। ਇਹ ਟਿਸ਼ੂ ਦੇ ਉੱਤੇ ਸੂਟ ਹੈ, ਹੈਂਡਵਰਕ ਸਾਰਾ, ਬਾਜੂ ਬਣੀਆਂ ਹੋਈਆਂ ਨੇ ਤੇ ਦੁਪੱਟਾ ਵੀ ਬਣਿਆ ਹੋਇਆ ਹੈ। <laughs> ਬਹੁਤ ਹੀ ਘੈਂਟ ਸੂਟ ਜੀ ਦੋਸਤੋ, ਬੜਾ ਹੀ ਜ਼ਬਰਦਸਤ ਸੂਟ ਹੈ। ਚੱਕ ਦੇ ਫੱਟੇ, ਗਲਾਸ ਟਿਸ਼ੂ। ਆਓ, ਬਹੁਤ ਹੀ ਪਿਆਰਾ colour, what a beautiful suit! ਬਹੁਤ ਹੀ ਸੋਹਣਾ ਸਾਰਾ ਹੈਂਡ ਵਰਕ ਹੋਇਆ ਜੀ। ਬਾਟਮ ਤੇ ਵੀ ਵਰਕ ਆਏਗਾ। ਕਲਰ ਤੁਹਾਡੇ ਸਾਹਮਣੇ ਰੂਬਰੂ ਕਰਨ ਜਾ ਰਹੇ ਹਾਂ। ਓ ਮਾਈ ਗਾਡ! ਲਓ ਜੀ, ਫਿਰ ਚਿਨੌਨ ਦਾ ਨਾਲ ਦੁਪੱਟਾ ਆਏਗਾ, ਛਾ ਜਾਏਗਾ ਜੀ। ਇੱਕ ਇਹ ਵੀ ਸੂਟ ਜਿਹੜਾ ਆ, ਬੜਾ ਹੀ ਪਿਆਰਾ ਕਲਰ ਹੈ। ਨੈਕ ਤੇ ਵੀ ਇਹਦਾ ਬਹੁਤ ਹੀ ਪਿਆਰਾ ਬਣਿਆ ਜੀ। ਪਲੱਸ ਇਹਦੀ ਆ ਬਾਜੂ ਚੈੱਕ ਕਰੋ ਔਰ ਇਹਦੀ ਬੈਕ ਦਿਖਾਓ ਜੀ। ਬਹੁਤ ਹੀ ਜ਼ਿਆਦਾ ਸੋਹਣੀ ਬੈਕ ਤੇ ਵੀ ਵਰਕ ਹੋਇਆ ਜੀ ਸਾਰਾ। ਪਲੱਸ ਇਹਦੀ ਬਾਟਮ ਔਰ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਘੈਂਟ। ਓ ਜੀ, ਬਹੁਤ ਇਹ ਸੂਟ ਬਹੁਤ ਹੀ ਪਿਆਰਾ ਹੈ। ਪਹਿਲਾਂ ਵੀ ਆਇਆ ਸੀ ਮੈਨੂੰ, ਮੈਂ ਮਹੀਨੇ ਬਾਅਦ ਹੀ ਸੂਟ ਮਿਲਿਆ ਆਪਾਂ ਨੂੰ ਆਰਡਰ ਤੇ। ਔਰ ਇਹ ਚੈੱਕ ਕਰੋ ਜੀ ਬਾਟਮ, ਇਹ ਬਾਜੂ, ਇਹ ਦਾ ਜੀ ਘੇਰਾ ਆਏਗਾ ਔਰ ਇਹ ਦਾ ਆਏਗਾ ਜੀ ਦੁਪੱਟਾ। ਬਹੁਤ ਹੀ ਘੈਂਟ ਸੂਟ ਜੀ। ਫਿਰ ਇੱਕ ਇਹ ਵੀ ਬਹੁਤ ਹੀ ਸੋਹਣਾ ਸ਼ਿਮਰ ਦਾ ਸੂਟ ਹੈ। ਪਲੱਸ ਇਹਦਾ ਗਲਾ ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਪਲੱਸ ਇਹਦੀ ਹੈ ਬਾਟਮ, ਇਹ ਬਾਟਮ, ਉਹ ਬਾਜੂ ਤੇ ਦੁਪੱਟਾ ਬਹੁਤ ਹੀ ਜ਼ਿਆਦਾ ਸੌਫਟ ਮਲਾਈ ਵਰਗਾ ਚਿਨੌਨ ਦਾ ਦੁਪੱਟਾ ਹੈ ਜੀ। ਬਹੁਤ ਹੀ ਘੈਂਟ ਸੂਟ। ਫਿਰ ਇਹ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬਾਜੂ ਵਰਕ, ਬਾਟਮ ਤੇ ਵੀ ਵਰਕ, ਨੈਕ ਤੇ ਵੀ ਵਰਕ ਆਏਗਾ ਜੀ। ਬਹੁਤ ਹੀ ਸ਼ਾਨਦਾਰ। ਹਾਂਜੀ, ਚਲੋ ਤੇ ਓਏ ਹੋਏ ਹੋਏ, ਕਿਆ ਹੀ ਬਾਤ! ਬਹੁਤ ਹੀ ਪਿਆਰਾ ਸੂਟ ਜੀ, ਬਹੁਤ ਹੀ ਘੈਂਟ ਔਰ ਜ਼ਬਰਦਸਤ ਸੂਟ ਹੈ। ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਫਾਈਨ ਹੈ। ਲਾਈਟ ਸ਼ੇਡ ਦੇ ਵਿੱਚ ਸੂਟ ਆਏਗਾ ਜੀ ਇਹ।
ਔਰ ਚਲੋ, ਵਾਹ ਜੀ ਵਾਹ, ਦੁਪੱਟਾ ਚੈੱਕ ਕਰੋ ਕਿਤੇ। ਵਾਹ ਜੀ ਵਾਹ, ਪਿਓਰ ਸ਼ਿਮਰ ਦੇ ਉੱਤੇ ਸੂਟ ਆਏਗਾ, ਜ਼ਬਰਦਸਤ। ਲੋ ਜੀ, ਫਿਰ ਵਾਓ ਕਹਿ ਸਕਦੇ ਆ ਕਿਸੇ ਨੂੰ ਤੇ ਇਹ ਸੂਟ ਹੈ। ਬਹੁਤ ਹੀ ਸ਼ਾਨਦਾਰ ਲੁੱਕ ਦਾ ਮਾਲਕ ਇਹ ਸੂਟ ਹੈ, ਬਹੁਤ ਹੀ ਪਿਆਰਾ। ਨੈਚੁਰਲ ਕਲਰ ਆ ਰਹੇ ਨੇ, ਕੋਈ ਲਾਈਟ ਨਹੀਂ ਜੇ, ਕੋਈ ਲਟਰਮ ਪਟਰਮ ਨਹੀਂ ਜੇ, ਬਿਲਕੁਲ ਜੋ ਸੋਬਰ ਚੀਜ਼ ਬਣੀ ਹੁੰਦੀ ਹੈ। ਅਸੀਂ ਉਹ ਨਹੀਂ ਕਿ ਦੋਸਤੋ ਲਿਸ਼ਕਣੀਆਂ ਲਾਈਟਾਂ ਲਾ ਕੇ ਤੇ ਸੂਟ ਨੂੰ ਉਹ ਹੋਰ ਜ਼ਿਆਦਾ ਚਮਕਾ ਦਈਏ। ਨੈਚੁਰਲ ਸੂਟ ਚੈੱਕ ਕਰੋ ਤੁਸੀਂ, ਫੁੱਲ ਫਲੈਜ ਸਾਰਾ ਹੀ ਬਣਿਆ ਹੋਇਆ। ਠੀਕ ਹੈ ਜੀ, ਬਿਊਟੀਫੁਲ ਪਿਓਰ ਔਰਗੈਂਜ਼ਾ, ਇਹ ਪਿਓਰ ਬਰੋਕੇਟ। ਲਓ ਜੀ, ਗਲਾ ਦਿਖਾਓ ਪੁੱਤ, ਗਲੇ ਤੇ ਹੈਂਡ ਵਰਕ ਦਿਖਾਓ। ਲਓ ਜੀ, ਸੂਟ ਬਚਿਆ ਇੱਕ। ਓਕੇ ਜੀ, ਤੇ ਫਾਇਦਾ ਲਵੋ ਚੁੱਕ। ਸਾਰਾ ਜੀ ਹੈਂਡ ਵਰਕ ਹੈ, ਓਕੇ ਰਿਪੋਰਟ ਹੈ ਤੇ ਬਾਟਮ ਦਾ ਵਰਕ ਕਰ ਲਵੋ ਚੈੱਕ ਤੇ ਲੈਸ ਦੇਤੀ ਪੰਜ ਸੌ ਰੁਪਿਆ ਇਹ ਸੂਟ ਚੋਂ। ਸੂਟ ਪੈਣਾ ਸਿਰਫ ਤੇ ਸਿਰਫ ਪੰਜ ਹਜ਼ਾਰ ਦਾ, ਟੋਟਲੀ ਸਾਰਾ hand work, tie and dye. ਵਾਹ ਜੀ ਵਾਹ, ਵਾਟ ਅ ਜ਼ਬਰਦਸਤ ਸੂਟ, ਅਲਟੀਮੇਟ ਸੂਟ, ਬਹੁਤ ਹੀ ਪਿਆਰਾ। ਬਾਟਮ ਚੈੱਕ ਕਰੋ, ਠੀਕ ਹੈ, ਇੱਧਰ ਚੈੱਕ ਕਰੋ ਤੁਸੀਂ। ਔਰ ਦੁਪੱਟਾ ਬਾਜੂ ਸਾਰਾ ਹੀ ਬਣਿਆ ਹੋਇਆ ਏ ਗਾਇਜ਼ ਗਾਇਜ਼ ਗਾਇਜ਼। ਲਓ ਜੀ, ਸੋਬਰ ਸਰਦਾਰੀ ਜੈਂਟਲੀ, ਬਹੁਤ ਹੀ ਸੋਹਣਾ ਬੁਟੀਕ ਦਾ ਕੰਮ ਹੋਇਆ ਜੀ ਸੂਟ ਦੇ ਉੱਪਰ, ਠੀਕ ਹੈ। ਪਲੱਸ ਇਹ ਕਪੜਾ ਬਹੁਤ ਹੀ ਜ਼ਬਰਦਸਤ ਹੈ। ਓਏ ਹੋਏ ਹੋਏ ਹੋਏ, ਸ਼ਿਮਰ ਬਹੁਤ ਹੀ ਹਾਈ ਐਂਡ ਹੈ, ਪਲੱਸ ਚਨੌਨ ਦਾ ਦੁਪੱਟਾ ਆਏਗਾ ਔਰ ਕਲਰ ਵੀ ਛਾ ਜਾਏਗਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, what a beautiful pure imported shimmer bottom ਆਏਗੀ ਨਾਲ ਔਰ ਦੁਪੱਟਾ ਬਹੁਤ ਹੀ ਸੋਹਣਾ। ਸਭ ਤੋਂ ਵੱਡੀ ਗੱਲ, ਘੇਰੇ ਦੀ ਕੋਈ ਦਿੱਕਤ ਨਹੀਂ। ਆਹ ਹਾ ਹਾ, ਮੰਮੀਆਂ ਕਰ ਦਿਓ ਖੁਸ਼ ਜੀ। ਫਿਰ ਬਹੁਤ ਹੀ ਘੈਂਟ ਤੜਕਦਾ ਫੜਕਦਾ ਹੋਇਆ ਸੂਟ ਤੁਹਾਡੇ ਰੂਬਰੂ ਆਉਣ ਲੱਗਾ ਜੀ। ਵਾਹ ਜੀ ਵਾਹ। ਲਓ ਜੀ, ਘੇਰਾ ਚੈੱਕ ਕਰੋ, ਬਾਜੂ ਚੈੱਕ ਕਰੋ, ਓਕੇ ਜੀ, ਬਾਟਮ ਚੈੱਕ ਕਰੋ ਤੇ ਗਲਾ ਚੈੱਕ ਕਰੋ। ਓਕੇ ਜੀ, ਤੇ ਆਈ ਲਓ ਫਿਰ ਦੁਪੱਟਾ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਜੀ। ਫਿਰ ਵਨ ਪੀਸ ਲੈਫਟ, ਬਹੁਤ ਹੀ ਜ਼ਬਰਦਸਤ ਸੂਟ ਹੈ। ਓਕੇ, ਬਾਟਮ ਆਏਗੀ ਜੀ ਤੇ ਦੁਪੱਟਾ ਇਹਦਾ O M G। ਲਓ ਜੀ, ਫਿਰ ਦੁਪੱਟੇ ਦੀ ਤੇ ਕਿਆ ਹੀ ਬਾਤ ਹੈ। ਇੰਨਾ ਕੁ ਜ਼ਬਰਦਸਤ ਪਿਓਰ ਸ਼ਿਮਰ ਹੈਗੀ ਨਾ ਦੋਸਤੋ, ਇਹ ਇੰਪੋਰਟਡ, ਇਹ ਪਾਕਿਸਤਾਨੀ ਸੂਟ ਹੈ ਜੀ ਸਾਰਾ, ਡਿਜ਼ਾਈਨਰ ਵੀ ਨੈਕ ਦੇ ਵਿੱਚ। ਓਕੇ ਜੀ, ਬਹੁਤ ਹੀ ਪਿਆਰਾ ਸੂਟ ਹੈ। ਚਲੋ ਜੀ, ਬਾਟਮ ਦਿਖਾਓ ਜੀ। ਲਓ ਜੀ, ਬਾਟਮ ਆ ਗਈ ਤੇ ਦੁਪੱਟਾ ਚੈੱਕ ਕਰੋ, ਬਹੁਤ ਹੀ ਅਲਟੀਮੇਟ, ਸਾਰਾ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਆਏਗਾ, ਇੱਕ ਸੌ ਇੱਕ ਪਰਸੈਂਟ ਪਿਓਰ ਪਾਕਿਸਤਾਨੀ ਸ਼ਿਮਰ, ਬਹੁਤ ਹੀ ਪਿਆਰੀ ਚੀਜ਼।
ਬਹੁਤ ਹੀ ਸੋਹਣੀ ਚੀਜ਼ ਬਣੀ ਹੋਈ ਹੈ। ਲਓ ਜੀ, ਬਾਜੂ, ਬਾਟਮ ਦਿਖਾਓ ਬੇਟਾ ਇਹਦੀ। ਲਓ ਜੀ, ਬਾਟਮ ਤੇ ਵੀ ਵਰਕ ਹੈ। ਓਕੇ ਜੀ, ਦੁਪੱਟਾ ਦਿਖਾ ਮੇਰੀ ਧੀ। ਲਓ ਜੀ, ਦੁਪੱਟਾ ਵੀ ਜ਼ਬਰਦਸਤ ਬਣਿਆ ਹੋਇਆ ਹੈ। ਦੂਸਰਾ ਕਲਰ ਚੈੱਕ ਕਰੋ ਇਹ 'ਚ। ਲਓ ਜੀ, ਸੋਬਰ ਸਰਦਾਰੀ ਜੈਂਟਲੀ ਸ਼ੇਡਸ, ਵਾਓ। ਦੁਪੱਟਾ ਦਿਖਾ ਦੇ ਇੱਧਰ ਰੱਖ ਦੇ। ਲਓ ਜੀ, ਘੈਂਟ। ਓਏ ਹੋਏ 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 ਹੋਏ, ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ। ਸਭ ਤੋਂ ਵੱਡੀ ਗੱਲ, ਇਹਦਾ ਵਰਕ ਚੈੱਕ ਕਰੋ। ਓਕੇ, ਗਲੇ ਦਾ ਵੀ ਵਰਕ ਚੈੱਕ ਕਰੋ ਤੁਸੀਂ, ਬਾਟਮ ਦਾ ਵੀ ਵਰਕ ਚੈੱਕ ਕਰੋ, ਬਾਜੂ ਦਾ ਵੀ ਵਰਕ ਚੈੱਕ ਕਰੋ। ਸਭ ਤੋਂ ਵੱਡੀ ਗੱਲ, ਦੁਪੱਟਾ ਵੇਖਿਓ ਨਹੀਂ। ਓ ਹੋ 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 ਹੋ, ਦੁਪੱਟਾ ਵੀ ਸਾਰਾ ਬਣਿਆ ਹੋਇਆ। ਲਓ ਜੀ, ਐਂਡ ਲੈਵਲ ਸੂਟ, ਅੱਜ ਫਾਇਦਾ ਜੀ ਤੁਹਾਡੇ ਕੋਲ ਜੀ। ਫਿਰ ਲਾ ਲਓ, ਲਾ ਲਈਏ ਕੰਮ। ਵਾਹ ਜੀ ਵਾਹ, ਵਾਟ ਅ ਬਿਊਟੀਫੁਲ ਸਾਰਾ ਹੀ ਹੈਂਡ। ਲਓ ਜੀ, ਬਾਜੂ ਬਾਟਮ ਤੇ ਵੀ ਵਰਕ ਆਏਗਾ, ਬਾਜੂ ਤੇ ਵੀ ਵਰਕ ਆਏਗਾ। ਓਕੇ, ਤੇ ਪਲੱਸ ਦੁਪੱਟਾ ਛਾ ਜਾਏਗਾ। ਫਾਇਦਾ ਚੱਕ ਲਓ।